ਕਾਲ। ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ। ਦੇਖੀਂ ਵੀਰ ਦਿਲਬਾਗ,
ਦੇਖੀਂ। ਵਿੱਚ ਆਪਦੇ ਕੀਮਤੀ ਵਿਚਾਰ ਸੁਣਾਉਣ ਲਈ ਆ ਰਹੇ ਆ ਤੇ ਅੱਜ ਪੰਜਾਬ ਦੀਆਂ ਵੱਖ-ਵੱਖ ਪਿੰਡਾਂ ਦੀਆਂ ਲਿੰਕ ਸੜਕਾਂ ਨੂੰ ਜੋੜਨ ਵਾਲਾ ਜਿਹੜਾ ਰਸਤਾ ਹੁੰਦਾ ਆ, ਉਹਨਾਂ ਸੜਕਾਂ ਦਾ 3400 ਕਰੋੜ ਰੁਪਏ ਤੋਂ ਵੱਧ ਦੀਆਂ ਗ੍ਰਾਂਟਾਂ ਜਿਹੜੀਆਂ ਉਹ ਅੱਜ ਜਾਰੀ ਕਰਨਗੇ, ਜਿਹਦੇ ਨਾਲ ਸਾਡੇ ਪੱਟੀ ਹਲਕੇ, ਤਰਨਤਾਰਨ ਜ਼ਿਲ੍ਹੇ ਨੂੰ ਵੀ ਬਹੁਤ ਜਿਹੜੇ ਰਸਤੇ ਆ ਪੱਕੇ ਹੋਣਗੇ, ਬੜਾ ਵੱਡਾ ਫਾਇਦਾ ਮਿਲੂ। ਤੇ ਅਸੀਂ ਆਪਦੇ ਸਾਥੀਆਂ ਨਾਲ, ਸਾਰੇ ਸਰਪੰਚ ਸਾਹਿਬਾਨਾਂ ਨਾਲ, ਸਾਰੇ ਆਗੂਆਂ ਨਾਲ, ਸਾਰੇ ਵਰਕਰਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ, ਵੱਡੇ ਕਾਫਲੇ ਦੇ ਰੂਪ ਦੇ ਵਿੱਚ ਝਬਾਲ ਗਰਾਊਂਡ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇ ਵਿਚਾਰ ਸੁਣਨ ਜਾ ਰਹੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਭਰਾਵੋ, ਜਿੰਨਾ ਚਿਰ ਸਰਦਾਰ ਭਗਵੰਤ ਸਿੰਘ ਮਾਨ ਤੇ ਜਿੰਨੇ ਲੀਡਰ ਬੋਲਣ ਵਾਲੇ ਆ, ਸਾਰੇ ਬੁਲਾਰੇ ਬੋਲ ਕੇ ਹਟਣਗੇ, ਫੇਰ ਆਪਾਂ ਰੈਲੀ ਤੋਂ ਵਾਪਸ
ਓ ਸੁਖਜਿੰਦਰ, ਸੁਖਜਿੰਦਰ।
ਉਹਨਾਂ ਚ ਆਪਾਂ ਪੰਡਾਲ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਓ ਸੁਖਜਿੰਦਰ।
ਬੋਲੇ ਸੋ ਨਿਹਾਲ।
ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਦਾ ਕੀਮਤੀ ਸਮਾਂ ਕੱਢ ਕੇ ਚੱਲੇ ਆ। ਤੁਹਾਡਾ ਚੱਲ ਕੇ ਆਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਕਲਾਬ! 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 ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਚਲੋ ਜੀ ਸਾਰੇ ਆਪੋ
ਆਪਣੇ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਬੱਸਾਂ 'ਚ ਬਹਿ ਜਾਓ ਤੇ ਸਾਰਿਆਂ ਨੇ ਆਪਾਂ ਰੈਲੀ ਤੇ ਜਾਣਾ। ਆ ਜਾਓ ਸਾਰੇ, ਬਹਿ ਜਾਓ ਸਾਰੇ।
ਸ਼ੇਅਰ ਕਰੋ ਬਾਈ ਜੀ। ਬਹੁਤ ਵੱਡਾ ਇਕੱਠ ਆ ਬਾਊ। ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਇਹ ਕੀਤਾ ਗਿਆ, ਇਹਦੀ ਇਹ ਰੈਲੀ ਆ ਜੀ। ਸਤਿ ਸ਼੍ਰੀ ਅਕਾਲ ਜੀ। ਹੁਣ ਆ ਰਹੀ ਹੈ ਜੀ। ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੁਝਾਰੂ ਯੋਧੇ। ਓਏ ਆਪਣੀ ਬੱਸ ਕਿੱਥੇ ਆ?